ਦਸੰਬਰ ਮਹੀਨੇ ਦੇ ਵਿੱਚ ਹੁਣ ਇਸ ਸਬਾੜੀਆ ਸ਼ਰੀਫ ਅਦੇਗਰ ਸਾਹਿਬ ਕਾਫੀ ਨਜ਼ਦੀਕ ਹੈ ਜਿਹਦੇ ਜਿਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਅਸ਼ਰੀਬੰਦੀ ਰਵਜੋਤ ਗਰੇਵਾਲ ਵੱਲੋਂ ਖਾਸ ਅਦਾ ਕੀਤਾ ਗਿਆ ਸੀ ਵੀ ਰਾਤ ਦਿਨ ਜਿਹੜੀ ਹੈਗੀ ਹੈ ਪ੍ਰੋਪਰ ਜਿਹੜੀ ਹੈ ਚੈਕਿੰਗ ਹੋਏ ਪ੍ਰੋਪਰ ਗਸ਼ਤ ਹੋਏ ਉਸ ਗਸ਼ਤ ਦੇ ਸਬੰਧ ਵਿੱਚ ਨਰਪਿੰਦਰ ਸਿੰਘ ਐਸਐਚਓ ਖਮਾਣੋ ਇਹ ਪਟੋਲਾ ਦੇ ਸੀਗਾ ਪੋਰਸ ਪੋਰਸ ਹੋਏ ਖਾ ਖਵਾਣੋਂ ਮਜੂਸੀ ਜਿਹਨੇ ਜੋ ਪੁਲਿਸ ਪਾਰਟੀ ਨੂੰ ਦੇਖੇ ਇੱਕਦਮ ਪਿੱਛੇ ਘੁੰਮ ਪਿੱਛੇ ਨੂੰ ਜਾਣ ਲੱਗਾ ਜਿਹਨੂੰ ਸ਼ੱਕ ਦੀ ਬਣਾ ਦੇ ਆਪਣੇ ਆਪਣੇ ਮੁਲਾਜ਼ਮਾਂ ਦੀ ਮਦਦ ਨਾਲ ਨਿਰਪਿੰਦਰ ਸਿੰਘ ਨੇ ਰੋਕਿਆ ਤੇ ਜਿਹਨੂੰ ਦੱਸਿਆ ਵੀ ਤੇਰੇ ਕੋਲ ਕੋ ਲੱਗਦਾ ਕੋਈ ਕੁਝ ਨਸ਼ੀਲੀ ਚੀਜ਼ ਹੈ ਤੇ ਵੀ ਬੈਦਰੀ ਤੇ ਤਲਾਸ਼ੀ ਲੈਣੀ ਚਾਹਾਂ ਜਿਸ ਦੇ ਉਸਦੇ ਯਾਰ ਮੈਂ ਆਪਰੇਟਿਵ ਸੀ ਕਿ ਤਲਾਸ਼ੀ ਕਿ ਕਿਸੇ ਅ ਮਸਟਰਡ ਆਪਸ ਨੂੰ ਲੜਨੀ ਚਾਹੁੰਦਾ ਗੁਰਦਰ ਪਿੰਦਰ ਸਿੰਘ ਹੋਂਦੇ ਮੈਨੂੰ ਬੁਲਾਇਆ ਮੈਂ ਮੌਕੇ ਤੇ ਮੌਕਾ ਤੇ ਗਿਆ ਮੌਕੇ ਦਾ ਜਦੋਂ ਉਹਦੀ ਤਲਾਸ਼ੀ ਲਈ ਤੇ ਉਹਦੇ ਕੋਲੋਂ 3 ਕਿਲੋ ਜਿਹੜੀ ਸੀਗੀ ਚਰਸ ਬਰਾਵਤ ਹੋਈ ਉਹਦੇ ਬੈਗ ਦੇ ਵਿੱਚ ਪਟੂ ਬੈਗ ਦੇ ਵਿੱਚ ਤੇ ਜੋਸ਼ ਦੇ ਖਿਲਾਫ ਉਹ ਜੀਸਸ ਰਕਤ ਤਰ ਹੈ ਰਫਾਇਆ ਨੰਬਰ 116 ਹਾਂਜੀ ਐਨਡੀਪੀ ਸਰਪਤੀ ਪਰਚਾ ਦਾ ਅੰਦਤ ਕੀਤਾ ਗਿਆ ਪਿਛੇ ਵਾਰ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਇਹ ਹੁਣ ਅੱਜਕੱਲ ਕਾਫੀ ਬਲੋ ਕਾਫੀ ਪੇਸ਼ੇਵਰ ਤਰੀਕੇ ਨਾਲ ਜਿਹੜਾ ਕਿਹਾ ਵੀ ਇਹ ਕਿਸੇ ਦਾ ਸਾਮਾਨ ਵੇਚ ਰਿਹਾ ਸੀ ਅੱਗੇ ਤੇ ਪੈਦਾਪੁਰੇ ਆ ਰਿਹਾ ਸੀ ਜਫਰੀ ਨਹੀਂ ਇਹ ਮੋਟਰਸਾਈਕਲ ਤੋਂ ਸੀਗਾ ਵੀ ਮੋਟਰਸਾਈਕਲ ਠੀਕ ਹੈ ਤੇ ਸਾਰੇ ਇਹਦੇ ਤੇ ਹੋਰ ਵੀ ਕੋਈ ਜਿਹੜਾ ਐਫ ਆਈ ਆਰ ਦਾ ਨਹੀਂ ਅਜੇ ਅਜੇ ਇਹਦੇ ਖਿਲਾਫ ਅਜੇ ਅਸੀਂ ਚੱਕਰ ਵਾਰਿਆ ਜਿਹੜਾ ਸਾਰੇ ਸਮਾਨ ਸੀਗਾ ਇਹ ਗਾਂਜਾ ਚਰਸ ਲੈ ਕੇ ਆ ਰਹੇ ਸੀਗੇ ਖਮਾਣੂਵਾਲੀ ਵਿੱਚ ਦਿਨ ਅਸੀਂ ਚਾਹਨੇ ਕਿਸੇ ਹੋਰ ਅੱਗੇ ਪਾਸੇ ਲੈ ਕੇ ਇਹ ਦੇਬ ਆਪ ਇਹਦੇ ਪਤਾਲਾ ਪਤਾਲਾ ਹੀ ਕਰ ਰਹੇ ਹंजे ਵੀ ਕਿੱਥੇ ਰੇ ਦੇਣੀ ਸੀ ਖਮਾਣੂਵਾਲੀ ਰੇ ਦੇਣੀ ਸੀ ਅੱਗੇ ਦੇਣੀ ਸੀ ਉਹ ਇਹ ਤਿੰਨ ਦਿਨ ਦਾ ਰਿਵਾਰਡ ਤੇ ਹੈ ਇਹਨੂੰ ਪੁੱਛਿਆ ਚੱਲ ਰਹੀ ਹੈ ਜੀ ਬਾਜ਼ਾਰੂ ਕੀਮਤ ਕਿੰਨੀ ਹੋਏਗੀ ਸਰ ਇਹਦੀ ਜਿਹੜਿਆ ਰਿਕਵਰੀ ਹੋਈ ਹੈ ਇਹ ਤੋਂ ਕੀਮਤ ਇਹ ਵੀ ਕਾਫੀ ਅੱਜ ਕੱਲ ਕਾਫੀ ਮਹਿੰਗੀ ਹੈ ਜੇ ਕੀਮਤ ਅਸਲੀ ਨਹੀਂ ਦੱਸੋ ਬਟ ਇਹ ਕੋਲ ਕਾਫੀ ਕਾਫੀ ਮਹਿੰਗਾ ਨਾ ਛਾਏ ਜੀ ਠੀਕ ਹੈ ਤੇ ਸਰ ਜੀ ਪ੍ਰਵਾਸੀ ਹੈ ਜੀ ਜਾਂ ਮਤਲਬ ਨਹੀਂ ਨਹੀਂ ਜੀ ਲੋਕਲ ਲੋਕਲ ਹੈ ਇਹਦਾ ਲੋਹ ਥਾਣਾ ਦੀ ਪਿੰਡ ਪਿੰਦਾ ਹੈ 80% 80%